ਦੇ ਕੱਪ ਤੇ ਕੰਮੇ ਵਾਲਾ ਅਮਨ ਬੌਲਰ ਮੇਰਾ ਭਰਾ। ਅੱਜ ਦੇਖੋ ਲੋਕਾਂ ਦੇ ਵੀਡੀਓ ਪਾਉਣ ਤੇ ਅੱਜ ਇਹਦੀ ਮੈਂ ਪਾ ਰਿਹਾ, ਰਾਉਂਡ ਦੀ ਬਾਲ ਪਾ ਰਿਹਾ। ਆਇਆ ਵੀਰੇ, ਆਇਆ ਰਾਉਂਡ ਦੀ ਵੀਰੇ, ਆਇਆ ਵੀ ਅਮਣਿਆ। ਬਹੁਤ ਸੋਹਣਾ ਅੰਪਾਇਰ ਆ ਵੀਰੇ, ਬਹੁਤ ਸੋਹਣਾ ਪਲੇਅਰ ਆ। ਲਓ ਭਰਾ, ਪਹਿਲੀ ਬਾਲ, ਪਹਿਲੀ ਬਾਲ ਤੇ ਦੇਖੋ ਅਮਨ ਨੇ ਅਪੀਲ ਕਰੀ ਔਰ ਫੀਲਡਰ ਨੇ ਕੈਚ ਇੱਕ ਹੱਥ ਨਾਲ ਖਾ ਲਿਆ ਵੀਰੇ। ਕਿਆ ਬਾਤ ਆ! ਆਏ ਹਾਏ ਉਸਤਾਦ ਬਾਗੀ। ਇੱਕ ਬਾਲ ਕਰਾਈ, ਪਾਣੀ ਪੀਣ ਲੱਗ ਗਿਆ।
ਖੇਡੇ ਜਾ ਰਿਹਾ ਕੰਮਾ ਘੁਰਾਲਾ ਔਰ ਕਹਿੰਦੇ ਲਾਗੇ ਕਰਕੇ ਬਸੇ ਪਿੰਡ ਹੈ।
ਇਹ ਧੱਕਾ ਦੇਖ, ਲੜਾ ਪਿੰਗ ਹੋਇਆ ਪਿਆ, ਸਾਹ ਦੇ ਕੇ ਵਿੱਚ ਚੜਿਆ।
ਲਾਭ ਸਾਹਮਣੇ ਕਹਿੰਦੇ ਅਗਲੀ ਬਾਲ ਪਾਉਣ ਦੇ ਲਈ ਮੁੰਡਾ ਕਹਿੰਦੇ ਫਿਰ ਤੋਂ ਤਿਆਰ ਹੈ ਮੇਰੇ ਵੀਰੋ।
ਬਾਲ ਪਹਿਲੀ ਪਾਈ ਆ। ਲਓ ਜੀ, ਤੋ ਲਓ ਜੀ, ਦੂਜੀ ਬਾਲ, ਦੂਜੀ ਬਾਲ ਲਗਾਤਾਰ। ਆ ਅਮਨ ਆ ਭਾਈ, ਆ ਅਮਨ ਆ, ਕਿਆ ਬਾਤ ਆ! ਹੈਟ੍ਰਿਕ ਬਾਲ ਆ ਜੀ ਅਮਨ ਦੀ, ਕੰਮੇ ਵਾਲੇ ਦੀ। ਲੱਗ ਗਈ ਦੇਖੋ। ਲਓ ਜੀ,
ਹੈਟ੍ਰਿਕ ਬਾਲ। ਆਓ ਯਾਰ, ਇੱਕ ਤਾੜੀ ਦੇ ਪਹਿਲਾਂ ਮੁੰਡੇ ਲਈ ਲਾਓ ਜਿਹਨੇ ਕੈਚ ਕੀਤਾ।
ਕਿਆ ਬਾਤ ਆ! ਲਓ ਜੀ, ਅਮਨ ਨੇ ਹੈਟ੍ਰਿਕ ਲਾਤੀ ਜੀ।
ਆਓ ਸਿਰਾ ਕਰ ਗਿਆ ਮੁੰਡਾ ਚੱਲਦੇ ਕਹਿੰਦੇ ਮੈਚ ਦੇ ਵਿੱਚ।
ਲਓ ਜੀ, ਜਰਗ ਦੇ ਟੂਰਨਾਮੈਂਟ ਤੇ ਅਮਨ ਨੇ ਹੈਟ੍ਰਿਕ ਲਾਤੀ ਵੀਰੇ। ਮੈਂ ਕਹਿੰਦਾ ਸਿਰਾ ਕਰ ਗਿਆ ਉਸਤਾਦ ਵੀਰੇ।
ਆਓ ਤਾੜੀਆਂ ਕਿਤੇ ਆਪ ਮੁਹਾਰੇ ਵੱਜੀ ਹੈ ਵੀ ਵੱਜੀਆਂ ਤਾੜੀਆਂ ਨੂੰ ਪਤਾ ਲੱਗ ਜਾਂਦਾ ਹੈ ਵੀ ਲੋਕ
ਬੋਲਰ ਵੀ ਬਹੁਤ ਸੋਹਣੀ ਬਾਲ ਕਰੀ ਆ, ਫੀਲਡਰ ਨੇ ਕੈਚ ਫੜਿਆ ਵੀਰੇ ਹੈਟ੍ਰਿਕ ਲਾ ਕੇ। ਬਹੁਤ ਸੋਹਣੀ ਬਾਲ ਕਰੀ ਵੀ ਅਮਨੇ ਨੇ, ਕੰਮੇ ਵਾਲੇ ਨੇ। ਲਓ ਜੀ, ਚੌਥੀ ਬਾਲ,
ਜਿਹੜੀਆਂ ਬੋਲਿੰਗ ਹੈ। ਲਓ ਸਾਹਮਣੇ ਕਿਤੇ ਪੈਂਦੀ ਸੀ ਬਾਲ, ਖੇਡਦੇ ਕਿਤੇ ਮੈਦਾਨ ਦੇ ਵਿੱਚ। ਲਓ ਫੇਰ ਕਿਤੇ ਮੇਰੇ ਕੋਸ਼ਿਸ਼ ਜਿਹੜੀ ਹੋਈ ਹੈ, ਪਰ ਸਾਹਮਣੇ ਕਿਤੇ ਪ੍ਰਕਾਸ਼ ਮੁੰਡਾ ਕਿਤੇ ਸਮੇਂ।
ਪੰਜਵੀਂ ਉਹ ਪਹੁੰਚ ਚੱਲਿਆ। ਲਓ ਜੀ, ਬੰਨ ਕੇ ਖੜਾਤੀ ਸਾਰੀ ਟੀਮ ਆਨੰਦਪੁਰ ਦੀ। ਅਮਨ ਸਿਰਾ ਕਰ ਗਿਆ ਬਾਈ। ਲਾਸਟ ਬਾਲ, ਕਿਆ ਬਾਤ ਆ ਵੀ, ਕਿਆ ਬਾਤ ਆ ਬਾਈ! ਇੱਕ ਰਨ ਤੇ ਓਵਰ ਲਾਤਾ ਜੀ ਕੰਮੇ ਵਾਲੇ ਨੇ। ਐਵੇਂ ਨਹੀਂ ਦੁਨੀਆ ਉਸਤਾਦ ਮੰਨਦੀ ਗੀ।